ਦਾ ਸੂਫ਼ੀ ਸ਼ਾਇਰ। ਕਿੱਸਾ ਪੂਰਨ ਭਗਤ ਜੀ ਦਾ। ਕਵੀ ਕਾਲੀਦਾਸ। ਰਾਜੇ ਨੇ ਬੁਲਾਉਣਾ ਪੰਡਤਾਂ ਨੂੰ। ਰਾਜੇ ਭੇਜ ਕੇ ਆਪਣਾ ਦੂਤ ਕੋਈ, ਸੱਦ ਲਏ ਸਾਰੇ ਵਿਦਵਾਨ ਯਾਰਾ। ਆਪੋ ਆਪਣੇ ਗ੍ਰੰਥ ਲਏ ਹਾਜ਼ਰ, ਰਾਜੇ ਸਭ ਦਾ ਕੀਤਾ ਸੀ ਮਾਣ ਯਾਰਾ। ਲੱਗੇ ਸੋਧਣੇ ਲਗਨ ਪ੍ਰੇਮ ਸੇਤੀ, ਸੂਰਜ ਚੰਦ ਨਛੱਤਰ ਪਛਾਣ ਯਾਰਾ। ਪੂਰਨ ਨਾਮ ਚਾ ਕੰਵਰ ਦਾ ਰੱਖਿਓ ਨੇ, ਜਿਵੇਂ ਆਗਿਆ ਵੇਦ ਭਗਵਾਨ ਯਾਰਾ। ਕਹਿੰਦੀ ਹੋਵਸੀ ਨੇਕ ਨਸੀਬ ਪੂਰਨ, ਦਰਗਾਹ ਰੱਬ ਦੀ ਵਿੱਚ ਭਗਵਾਨ ਯਾਰਾ। ਝੂਠਾ ਰਾਜ ਇਸ ਜਗਤ ਦਾ ਨਹੀਂ, ਕਰਸੀ ਹੋਤ ਪੂਰ ਭਗਤ ਪੂਰਾ ਸਭ ਮਾਣ ਯਾਰਾ। 12 ਬਰਸ ਨਾ ਰਾਜਾ ਮੂੰਹ ਲੱਗੀ, ਇਹ ਵੇਦ ਦਾ ਏ ਫੁਰਮਾਨ ਯਾਰਾ। ਖੋਟੇ ਖਰੇ ਦਾ ਨਾ ਗ੍ਰਹਿ ਮਿਲਿਆ, ਇਹ ਪਰ ਕੀਤਾ ਹੈ ਉਸ ਨੁਕਸਾਨ ਯਾਰਾ। ਨਿਕਲੀ ਗੱਲ ਤੇ ਭੂਪ ਨੂੰ ਸਰ ਲੱਗਾ, ਸੁਣਨਹਾਰ ਲੱਗਾ ਡਰ ਖਾਣ ਯਾਰਾ। ਪਰਦਾ ਡੂਈ ਦਾ ਪਾਈ ਭੁਲਾਈ ਦਿੱਤਾ, ਮਾਇਆ ਰੱਬੀ ਦਾ ਬੜਾ ਬਲਵਾਨ ਯਾਰਾ। ਜਿਹੜੀ ਹੋਵਣੀ ਹੋਏ ਸੋ ਹੋਈ ਜਾਂਦੀ, ਐਵੇਂ ਪੂਛ ਭਰਮੀ ਪਛਤਾਉਣ ਯਾਰਾ। ਮੈਂ ਪੂਛ ਬੈਠਾ ਗਿਆ ਭਰਮ ਨਾ ਤਾਹੀਂ, ਨਹੀਂ ਉਸਦਾ ਜਹਾਨ ਜਾਣ ਅਹਿਸਾਨ ਯਾਰਾ। ਹੱਛਾ ਬਰਸ 12 ਨਹੀਂ ਦੇਖਦਾ, ਮੈਂ ਲੋਚਦਾਰਾ ਕਰਾਂ ਪ੍ਰਵਾਨ ਯਾਰਾ। ਰਿਹਾ ਜੀਵਦਾ ਤੂੰ ਪੁੱਤਰ ਦੇਖ ਲੇਸਾਂ 12 ਬਰਸ ਜਿਸ ਰੋਜ਼ ਵਹਾਨ ਯਾਰਾ। ਕੀਤੀ ਆਗਿਆ ਗੋਲੀਆਂ ਦਾਈਆਂ ਨੂੰ, ਕਰੋ ਪਾਲਣੇ ਦਾ ਸਮਿਆਨ ਯਾਰਾ। ਕਾਲੀਦਾਸ ਉਹ ਅੰਤ ਆਪਦਾ ਨਹੀਂ, ਜੋ ਚਾਹੇ ਸੋ ਕਰੇ ਭਗਵਾਨ ਯਾਰਾ। ਰਾਜੇ ਸਲਵਾਨ ਨੇ ਪੂਰਨ ਭਗਤ ਨੂੰ ਭੋਰੇ ਵਿੱਚ ਪਾਉਣਾ। ਗਿਰਦੇ ਪੂਰਨ ਦੇ ਰਹਿੰਦੀਆਂ ਕਈ ਦਾਈਆਂ, ਪਾਲਣ ਵਾਸਤੇ ਖਿਦਮਤਗਾਰ ਭਾਈ। ਮਾਤਾ ਇੱਛਰਾਂ ਜਿਸ ਨੇ ਜਾਣਿਆ ਸੀ, ਦੇਖ ਦੇਖ ਜਿਵੇਂ ਬਲਿਹਾਰ ਭਾਈ। ਪਾਣੀ ਪ੍ਰੇਮ ਦਾ ਪਾਈ ਕੇ ਪਾਲਦੀ ਸੀ, ਰੂਪ ਧਰਮ ਦਾ ਵਿੱਚ ਸੰਸਾਰ ਭਾਈ। ਜਿਵੇਂ ਮਾਤਾ ਕੌਸ਼ੱਲਿਆ ਰਾਮ ਤਾਈ, ਨਹੀਂ ਬੈਠਦੀ ਪਲਕ ਵਿਸਾਰ ਭਾਈ। ਧੰਨ ਧੰਨ ਉਹ ਮਾਉ ਜੋ ਪੁੱਤ ਸੂਰਾ ਦਾਤਾ, ਜਾਣੇ ਸੋ ਭਗਤ ਕਰਤਾਰ ਭਾਈ। ਇਹਨਾਂ ਤਿੰਨਾਂ ਦੇ ਬਾਝ ਜੇ ਜਣੇ ਮਾਈ ਆਖੇ, ਉਸ ਤਾਈਂ ਧਿਰਕਾਰ ਭਾਈ। ਮੇਵਾ ਨਹੀਂ ਜਹਾਨ ਤੇ ਪੁੱਤ ਜਿਹਾ, ਪੁੱਤਰ ਭਾਲਦੇ ਨਾਲ ਪਿਆਰ ਭਾਈ। ਕੰਡਾ ਹੋਵੇ ਸੋ ਪੁੱਤ ਨਾ ਹੋਵੇ ਪੀੜਾ, ਖੂਨ ਚਲੇ ਪਿਆ ਜੋਸ਼ ਮਾਰ ਭਾਈ। ਮੋਹ ਪੁੱਤਰਾਂ ਦੇ ਕੀਤੇ ਮਾਰ ਬੋਰੇ, ਰਿਸ਼ੀ ਮੁਨੀ ਤੇ ਵਲੇ ਅਵਤਾਰ ਭਾਈ। ਪੁੱਤਰ ਜੰਮਿਆ ਕੋਈ ਨਾ ਰੀਝਦਾ ਏ, ਮੋਇਆ ਨਹੀਂ ਕਰਦਾ ਹਾਹਾਕਾਰ ਭਾਈ। ਐਵੇਂ ਉੱਪਰੋਂ ਹੱਠ ਕੇ ਕਰੇ ਕੋਈ, ਅੰਦਰ ਚਿੱਤ ਹੋਵੇ ਯਾਰੋ ਯਾਰ ਭਾਈ। ਲਛਮਣ ਰਾਮ ਸੀਤਾ ਬਨਵਾਸ ਲੀਤਾ, ਦਸ਼ਰਥ ਡਿੱਗਿਆ ਚੜ੍ਹ ਮੁਨਾਰ ਭਾਈ। ਅੰਨ੍ਹਾ ਹੋਇਆ ਯੂਕਬ ਗਿਆ, ਯੂਸਫ ਹੋਈ ਹੋਸੀ ਤੁਸਾਂ ਨੂੰ ਉਸਦੀ ਸਾਰ ਭਾਈ। ਕਾਲੀਦਾਸ ਵਸ਼ਿਸ਼ਟ ਕੀ ਫਰਕ ਕੀਤਾ, ਡੁੱਬ ਸਿੱਧਾ ਅੰਦਲ ਛਾਰ ਮਾਰ ਭਾਈ। ਇਹ ਕਿੱਸਾ ਪੂਰਨ ਭਗਤ ਜੀ ਦਾ। ਹੁਣ ਅੱਗੇ ਹੋਰ ਵੀ ਇਸ ਬਾਰੇ ਗੱਲ ਕਰਾਂਗੇ। ਧੰਨਵਾਦ।